ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਨੂੰ ਹਿਡਨ Depression ਹੈ। ਉਹ ਉਦੋਂ ਪਤਾ ਲੱਗਦਾ ਜਦੋਂ ਉਹਦੇ ਦਿਮਾਗ 'ਚ ਆਪਾਂ ਕਹਿੰਦੇ ਖੁਦਕੁਸ਼ੀ ਦੇ ਥਾਟਸ ਆਉਂਦੇ ਨੇ। ਉਹ ਕਿੱਦਾਂ ਕੰਟਰੋਲ ਕੀਤਾ ਜਾ ਸਕਦੇ ਇਹਨਾਂ ਥਾਟਸ ਦੇ ਉੱਪਰ?
ਆਪਣੀ ਸੁਸਾਇਟੀ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਇਹਨੂੰ Depression ਹੈ, ਇਹਨੂੰ ਕਾਹਦੀ Depression ਹੈ, ਇਹ ਤਾਂ ਸਿਰਫ ਇਹਦੇ ਵਿਚਾਰ ਨੇ, ਆਪਣੇ ਆਪ ਰੋਕ ਲਵੇ। ਅਣਦੇਖਾ ਕੀਤਾ ਜਾਂਦਾ ਹੈ ਕਿ ਆਪਣੇ ਆਪ ਰੋਕਣ ਦੀ ਕੋਸ਼ਿਸ਼ ਕਰੇ। ਜ਼ਿਆਦਾਤਰ ਇਦਾਂ ਹੁੰਦੇ ਨੇ ਕਿ ਹਸਬੈਂਡਸ ਵਾਈਫ ਨੂੰ ਲੈ ਕੇ ਆਉਂਦੇ, ਮੈਂ ਇਹਨੂੰ ਸਾਰਾ ਕੁਝ ਪ੍ਰੋਵਾਈਡ ਕਰਦਾ, ਸਾਰਾ ਕੁਝ ਦਿੰਦਾ, ਪਰ ਫਿਰ ਵੀ ਇਹ ਖੁਸ਼ ਨਹੀਂ ਰਹਿੰਦੀ, ਪਤਾ ਨਹੀਂ ਕਿਉਂ ਨਹੀਂ ਖੁਸ਼ ਰਹਿੰਦੀ। ਪਰ ਆਪਾਂ ਇਹ ਨਹੀਂ ਸੋਚਦੇ ਕਿ ਕਿਹੜਾ ਬੰਦਾ ਹੈ ਜਿਹਨੂੰ ਖੁਸ਼ ਨਹੀਂ ਰਹਿਣਾ ਪਸੰਦ।
ਗੁੱਸਾ ਹੱਦ ਤੋਂ ਵੱਧ ਆਉਣਾ ਕਿਸੇ ਨੂੰ, ਉਹ ਮੈਂਟਲ ਇਸ਼ੂ ਹੈ?
ਬਿਲਕੁਲ ਜੀ, ਹੋ ਸਕਦਾ ਬਿਲਕੁਲ। ਇੱਕ ਬਿਮਾਰੀ ਹੁੰਦੀ ਹੈ ਮੇਨੀਆ, ਜਿਹਨੂੰ ਆਪਾਂ ਆਮ ਭਾਸ਼ਾ 'ਚ ਤੇਜ਼ੀ ਕਹਿੰਦੇ ਹਾਂ, ਉਹਦੇ 'ਚ ਵੀ ਮਰੀਜ਼ ਚਿੜਚਿੜਾ ਜ਼ਿਆਦਾ ਰਹਿ ਸਕਦਾ। Depression ਵਾਲਾ ਮਰੀਜ਼ ਵੀ ਚਿੜਚਿੜਾ ਹੋ ਜਾਂਦਾ ਹੈ, ਠੀਕ ਹੈ, ਪਰ ਜ਼ਿਆਦਾਤਰ ਉਹ ਚੁੱਪ ਰਹਿ ਜਾਂਦੇ ਨੇ। ਜਿਹੜਾ ਤੇਜ਼ੀ ਵਾਲਾ ਮਰੀਜ਼ ਹੁੰਦਾ, ਉਹ ਚੁੱਪ ਨਹੀਂ ਰਹਿੰਦਾ, ਨਾ ਹੀ ਉਹਨੂੰ ਰਿਅਲਾਈਜੇਸ਼ਨ ਹੁੰਦੀ, ਨਾ ਹੀ ਉਹਨੂੰ ਪਤਾ ਹੁੰਦਾ ਕਿ ਮੈਂ ਬਿਮਾਰ ਹਾਂ।
ਯੰਗ ਜਨਰੇਸ਼ਨ ਨੂੰ Heart Attack ਬੜੇ ਆਉਣ ਲੱਗ ਗਏ, ਉਹਦੇ ਕਰਕੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਪੈਨਿਕ ਵੀ ਹੁੰਦਾ। ਕਈਆਂ ਨੂੰ ਲੱਗਦਾ ਵੀ ਹਾਏ ਗਈ ਜਾਨ, ਸਾਨੂੰ ਤਾਂ Heart Attack ਆ ਗਿਆ, ਸਾਨੂੰ ਤਾਂ ਪਸੀਨੇ ਆ ਰਹੇ, ਸਾਡੇ ਤਾਂ ਛਾਤੀ ਦਰਦ ਹੋ ਰਿਹਾ। ECG ਕਰਾਉਂਦੇ, ਸਾਰੇ ਟੈਸਟ ਕਰਾਉਂਦੇ, ਨਾਰਮਲ ਹੁੰਦਾ।
ਇਹ Anxiety ਡਿਸਆਰਡਰ ਹੁੰਦਾ, ਇਹ Depression 'ਚ ਵੀ ਆ ਜਾਂਦਾ ਹੈ, ਵੈਸੇ ਵੀ ਸ਼ੁਰੂ ਹੋ ਜਾਂਦਾ ਹੈ। ਕਈ ਤੁਸੀਂ ਸੁਣਿਆ ਹੋਣਾ ਕਿ ਲੋਕ ਕਹਿੰਦੇ ਨੇ ਮੈਨੂੰ ਹਾਈਟ ਤੋਂ ਡਰ ਲੱਗਦਾ, ਅਗਰ ਉਹਨਾਂ ਨੂੰ ਹਾਈਟ ਤੇ ਲੈ ਜਾਓ ਉਦੋਂ ਵੀ ਉਹਨਾਂ ਨੂੰ ਇਦਾਂ ਦੀ ਤੌਣੀਆਂ, ਇਹਨਾਂ ਨੂੰ ਆਮ ਭਾਸ਼ਾ 'ਚ ਤੌਣੀਆਂ ਕਹਿੰਦੇ ਆ, ਕਿ ਕੁਝ ਸਕਿੰਟਾਂ ਲਈ ਤੌਣੀਆਂ ਆਉਂਦੀਆਂ ਨੇ। ਹਾਂਜੀ, ਜਾਂ ਬੰਦ ਬੰਦ ਕਮਰੇ 'ਚ ਬੰਦ ਕਰ ਦਿਓ, ਕਈ ਲੋਕ ਲਿਫਟ ਦੇ ਵਿੱਚ ਨਹੀਂ ਜਾਂਦੇ ਇਸੇ ਕਰਕੇ।
ਬਾਰ-ਬਾਰ ਹੱਥ ਧੋਣਾ, ਸੈਨੀਟਾਈਜ਼ਰ ਯੂਜ਼ ਕਰਨਾ, ਹੋਰ ਇਹ ਕਿਤੇ ਨਾ ਕਿਤੇ ਕਰੋਨਾ ਕਾਲ ਤੋਂ ਬਾਅਦ ਹੋਇਆ ਜਾਂ ਇਹ ਵੀ ਕੋਈ ਡਿਸਆਰਡਰ ਹੈ?
ਇਹ ਡਿਸਆਰਡਰ ਹੈ OCD, ਇਹਨੂੰ OCD ਕਹਿੰਦੇ ਨੇ, ਆਬਸੈਸਿਵ ਕੰਪਲਸਿਵ ਡਿਸਆਰਡਰ।
ਹੱਥ ਧੋਂਦਾ ਬੰਦਾ ਜ਼ਿਆਦਾ?
ਬਿਲਕੁਲ, ਮਰੀਜ਼ ਜ਼ਿਆਦਾਤਰ ਇਹੀ ਹੁੰਦਾ।
ਗੇਮਸ ਖੇਲਣ ਨਾਲ ਬੱਚੇ ਦੀ ਮੈਮਰੀ ਤੇ ਵੀ ਅਸਰ ਪੈਂਦਾ, ਮੈਮਰੀ ਲਾਸ ਹੁੰਦੀ ਹੈ ਉਹਨਾਂ ਨੂੰ?
ਮੈਮਰੀ ਸਕਰੀਨ ਦਾ ਅੱਜਕੱਲ ਸਾਇੰਸ ਦੀ ਸਟੱਡੀਜ਼ ਦੱਸ ਰਹੀਆਂ ਨੇ ਕਿ ਵਾਈਟ ਲਾਈਟ ਐਕਸਪੋਜ਼ਰ ਆਪਣੀ ਮੈਮਰੀ ਤੇ ਅਸਰ ਪਾਉਂਦੀ ਪਾਉਂਦੀ ਹੈ, ਬਿਲਕੁਲ ਪਾਉਂਦੀ ਹੈ। ਬਾਕੀ ਜਦ ਫੋਕਸ ਹੀ ਹਟ ਗਿਆ ਤਾਂ ਮੈਮਰੀ ਤਾਂ ਖਰਾਬ ਹੋਣੀ ਹੋਣੀ ਹੈ।
ਕਿਸੇ ਫੈਮਿਲੀ ਹਿਸਟਰੀ 'ਚ ਹਾਰਟ ਦੇ ਮਰੀਜ਼ ਜ਼ਿਆਦਾ ਨੇ ਤਾਂ ਉਹਨਾਂ ਦੇ ਬੱਚਿਆਂ ਨੂੰ ਪੂਰੀ ਸੰਭਾਵਨਾ ਹੈ ਵੀ ਉਹ ਉਹਨਾਂ ਦੇ ਬੱਚਿਆਂ ਨੂੰ ਵੀ ਹਾਰਟ ਦੀ ਦਿੱਕਤ ਹੋ ਸਕਦੀ ਹੈ ਜਾਂ ਸ਼ੂਗਰ ਦੀ ਦਿੱਕਤ ਹੋ ਸਕਦੀ ਹੈ, ਜਿਵੇਂ ਆਪਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ, ਇਦਾਂ ਦਾ ਵੀ ਕੁਝ ਹੁੰਦਾ?
ਹਾਂਜੀ, ਸਾਈਕੈਟ੍ਰਿਕ ਇਲਨੈਸਸ ਜਿਹੜੀ ਮਾਨਸਿਕ ਬਿਮਾਰੀਆਂ ਹੁੰਦੀਆਂ ਨੇ, ਇਹ ਜਿਵੇਂ ਆਪਾਂ ਆਮ ਭਾਸ਼ਾ 'ਚ ਕਹਿੰਦੇ ਹਾਂ ਖੂਨ ਦੇ ਵਿੱਚ ਚੱਲਦੀਆਂ ਨੇ। ਉਹਦੇ ਕਹਿਣ ਦਾ ਮਤਲਬ ਕਿ ਜਿਹੜੀ ਆਮ ਪੋਪੂਲੇਸ਼ਨ ਹੈ, ਜਿਵੇਂ ਕਿ ਇੱਕ ਮੰਨ ਲਓ ਕਿ ਇੱਕ ਬੰਦਾ ਜਿਹਦੇ ਪਰਿਵਾਰ 'ਚ ਨਹੀਂ ਚੱਲ ਰਹੀ ਮਾਨਸਿਕ ਬਿਮਾਰੀ ਔਰ ਦੂਸਰਾ ਬੰਦਾ ਜਿਹਦੇ ਪਰਿਵਾਰ 'ਚ ਚੱਲ ਰਹੀ ਹੈ, ਜਿਹਦੇ ਪਰਿਵਾਰ 'ਚ ਚੱਲ ਰਹੀ ਹੈ ਉਹਨੂੰ ਉਸ ਨਾਰਮਲ ਬੰਦੇ ਨਾਲੋਂ ਜ਼ਿਆਦਾ ਚਾਂਸ ਨੇ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਜੀ ਤੇ ਮੈਂ ਹਾਂ ਰਾਜੀਵ ਸ਼ਰਮਾ। ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ, ਖਾਸ ਤੌਰ ਤੇ ਮਾਨਸਿਕ ਤੌਰ ਤੇ Depression, Anxiety, Panic attacks, ਬਹੁਤ ਇਦਾਂ ਦੀ ਸਮੱਸਿਆਵਾਂ ਆਉਂਦੀਆਂ ਨੇ ਤੇ ਕਈ ਵਾਰੀ ਉਹ ਲੋਕ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ ਤੇ ਜਿਸ ਤੋਂ ਬਾਅਦ ਪਰਿਣਾਮ ਜਿਹੜੇ ਹੈਗੇ ਨੇ ਉਹ ਕਾਫੀ ਭਿਅੰਕਰ ਨਿਕਲਦੇ ਨੇ। ਸੋ ਇਸ ਵਿਸ਼ੇ ਦੇ ਉੱਪਰ ਖਾਸ ਤੌਰ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮਾਨਸਿਕ ਰੋਗੀ ਦੇ ਮਾਹਿਰ ਡਾਕਟਰ ਮੌਜੂਦ ਨੇ, ਗੱਲਬਾਤ ਕਰ ਲਾਂਗੇ।
Doctor Priyanka Jindal, MBBS DNB psychiatry. So ma'am, ਪਹਿਲਾਂ ਤਾਂ ਸਵਾਗਤ ਕਰਦੇ ਜੀ ਤੁਹਾਡਾ ਡੇਲੀ ਪੋਸਟ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਤੁਸੀਂ ਮੇਰੀ ਦੇਖ ਹੀ ਲਈ ਵੀ ਅੱਜ ਕੱਲ੍ਹ ਰੋਜ਼ਮਰਰਾ ਦੀ ਜ਼ਿੰਦਗੀ 'ਚ ਲੋਕ ਇੰਨੇ ਤਣਾਅ ਨਾਲ ਪੀੜਤ ਨੇ, ਕੰਮਕਾਜ 'ਚ ਇੰਨੇ ਵਿਅਸਤ ਹੋ ਜਾਂਦੇ ਨੇ, ਮਾਨਸਿਕ ਪਰੇਸ਼ਾਨੀ ਨਾਲ ਤਾਂ ਬਹੁਤ ਪੀੜਤ ਨੇ, Anxiety, Depression ਹੋ ਜਾਂਦਾ ਹੈ। ਕਿਵੇਂ ਇਸ ਨੂੰ ਟੈਕਲ ਕੀਤਾ ਜਾ ਸਕਦਾ ਹੈ?
ਦੇਖੋ ਜੀ, ਅੱਜ ਕੱਲ੍ਹ ਦੇ ਲਾਈਫ ਸਟਾਈਲ, ਜਿੱਦਾਂ ਤੁਸੀਂ ਬਿਲਕੁਲ ਸਹੀ ਕਿਹਾ, ਅੱਜ ਕੱਲ੍ਹ ਦੇ ਲਾਈਫ ਸਟਾਈਲ ਦੇ ਚੱਲਦੇ depression ਔਰ Anxiety, ਜਿਹਨੂੰ ਆਪਾਂ ਘਬਰਾਹਟ ਕਹਿੰਦੇ ਹਾਂ, ਇਹ ਹਰ ਬੰਦੇ ਦਾ, ਜ਼ਿਆਦਾਤਰ ਹਰ ਬੰਦੇ ਦੇ ਰੂਟੀਨ ਦਾ ਪਾਰਟ ਬਣ ਗਏ। ਠੀਕ ਹੈ, ਇਹਨੂੰ ਆਪਾਂ ਡੀਲ ਕਰਦੇ ਹਾਂ ਦੋ ਤਰੀਕੇ ਨਾਲ। ਪਹਿਲਾਂ ਇੱਕ ਮੈਡੀਸਿਨ, ਦੂਜੀ ਕਾਉਂਸਲਿੰਗ। ਜਦ ਮਰੀਜ਼ ਆਂਦਾ ਹੈ, ਪਹਿਲਾਂ ਉਹਦਾ ਸਾਰਾ ਡੀਟੇਲ ਵਿੱਚ ਵੇਰਵਾ ਲੈ ਕੇ ਉਸ ਤੋਂ ਬਾਅਦ ਦੇਖਣਾ ਹੈ ਕਿ ਉਹਨੂੰ ਕੀ ਉਹਦਾ ਪਾਸਟ ਰਿਹਾ, ਕਿੰਨੇ ਉਹਨੂੰ ਐਪੀਸੋਡਸ ਪਹਿਲਾਂ ਕਦੇ ਕੋਈ ਬਿਮਾਰੀ ਆਈ ਹੈ ਕਿ ਨਹੀਂ, ਉਹਦੇ ਪਰਿਵਾਰ 'ਚੋਂ ਬਿਮਾਰੀ ਚੱਲ ਰਹੀ ਹੈ ਕਿ ਨਹੀਂ, ਜਾਂ ਫਿਰ ਉਹਨੂੰ ਕੋਈ ਨਾਲ ਕੋਈ ਬਿਮਾਰੀ ਹੈ ਕਿ ਨਹੀਂ, ਜਿਵੇਂ ਸ਼ੂਗਰ, ਬੀਪੀ ਜਾਂ ਕੋਈ ਹੋਰ ਤਰ੍ਹਾਂ ਦੀ ਬਿਮਾਰੀ, ਨਸ਼ਾ ਕੋਈ ਕਰਦਾ ਹੈ ਕਿ ਨਹੀਂ। ਠੀਕ ਹੈ, ਉਸ ਤੋਂ ਬਾਅਦ ਫਿਰ ਇਲਾਜ ਦੇ ਦੋ ਧਿਰ ਬਣ ਜਾਂਦੇ ਨੇ, ਦਵਾਈਆਂ ਔਰ ਕਾਉਂਸਲਿੰਗ।
ਤੇ ਮੈਮ, ਜੇਕਰ ਇਹਨੂੰ ਸਹੀ ਸਮੇਂ ਤੇ ਇਸ ਦਾ ਇਲਾਜ ਨਾ ਕਰਵਾਇਆ ਜਾਵੇ, ਜੇ ਪਤਾ ਹੀ, ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਨੂੰ ਹਿਡਨ depression ਹੈ, ਉਹ ਉਦੋਂ ਪਤਾ ਲੱਗਦਾ ਜਦੋਂ ਉਹਦੇ ਦਿਮਾਗ 'ਚ ਆਪਾਂ ਕਹੀਏ ਖੁਦਕੁਸ਼ੀ ਦੇ ਥਾਟਸ ਆਉਂਦੇ ਨੇ, ਤਾਂ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ ਇਹਨਾਂ ਥਾਟਸ ਦੇ ਉੱਪਰ?
ਜ਼ਿਆਦਾਤਰ ਇਦਾਂ ਹੁੰਦਾ ਹੈ ਕਿ ਮਰੀਜ਼ ਕੰਟਰੋਲ ਨਹੀਂ ਕਰ ਪਾਉਂਦੇ ਤਾਂ ਹੀ ਮੇਰੇ ਕੋਲ ਆ ਰਹੇ ਨੇ। ਅੱਜ ਕੱਲ੍ਹ ਆਪਣੀ ਸੁਸਾਇਟੀ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਇਹਨੂੰ depression ਹੈ, ਇਹਨੂੰ ਕਾਹਦੀ depression ਹੈ, ਇਹ ਤਾਂ ਸਿਰਫ ਇਹਦੇ ਵਿਚਾਰ ਨੇ, ਆਪਣੇ ਆਪ ਰੋਕ ਲਵੇ।
ਅਣਦੇਖਾ ਕੀਤਾ ਜਾਂਦਾ।
ਅਣਦੇਖਾ ਕੀਤਾ ਜਾਂਦਾ ਹੈ ਕਿ ਆਪਣੇ ਆਪ ਰੋਕਣ ਦੀ ਕੋਸ਼ਿਸ਼ ਕਰੇ। ਜ਼ਿਆਦਾਤਰ ਇਦਾਂ ਹੁੰਦੇ ਨੇ ਕਿ ਹਸਬੈਂਡਸ ਵਾਈਫ ਨੂੰ ਲੈ ਕੇ ਆਉਂਦੇ, ਮੈਂ ਇਹਨੂੰ ਸਾਰਾ ਕੁਝ ਪ੍ਰੋਵਾਈਡ ਕਰਦਾ, ਸਾਰਾ ਕੁਝ ਦਿੰਦਾ, ਪਰ ਫਿਰ ਵੀ ਇਹ ਖੁਸ਼ ਨਹੀਂ ਰਹਿੰਦੀ, ਪਤਾ ਨਹੀਂ ਕਿਉਂ ਨਹੀਂ ਖੁਸ਼ ਰਹਿੰਦੀ। ਪਰ ਆਪਾਂ ਇਹ ਨਹੀਂ ਸੋਚਦੇ ਕਿ ਕਿਹੜਾ ਬੰਦਾ ਹੈ ਜਿਹਨੂੰ ਖੁਸ਼ ਨਹੀਂ ਰਹਿਣਾ ਪਸੰਦ, ਖੁਸ਼ ਰਹਿਣਾ ਚਾਹੁੰਦਾ ਬੰਦਾ, ਪਰ ਉਹਦੇ ਮਨ ਦੇ ਵਿਚਾਰ ਉਹਦੇ ਹੱਥ ਨਹੀਂ ਹੈਗੇ। ਉਹ ਇੰਨੇ ਅਨਕੰਟਰੋਲ ਹੋ ਜਾਂਦੇ, ਬੰਦਾ ਆਪਦੇ ਵਿਚਾਰਾਂ ਤੋਂ ਇੰਨਾ ਤੰਗ ਹੋ ਜਾਂਦਾ ਕਿ ਖੁਦਕੁਸ਼ੀ ਦੇ ਵਿਚਾਰ ਤੱਕ ਆ ਜਾਂਦੇ ਨੇ, ਬੰਦਾ ਅਟੈਂਪਟ ਵੀ ਕਰ ਲੈਂਦਾ।
ਅਟੈਂਪਟ ਵੀ ਕਰ ਲੈਂਦੇ।
ਹਾਂਜੀ।
ਤੇ ਆਪਾਂ ਦੇਖਦੇ ਹਾਂ ਜਿਵੇਂ ਅਕਸਰ ਘਰੇਲੂ ਝਗੜੇ ਹੁੰਦੇ ਨੇ, ਹਨਾ, ਕਈ ਇਦਾਂ ਦੇ ਜਿਹੜੇ ਆਪਾਂ ਕਹਿੰਦੇ ਪਰਿਵਾਰਕ ਮੈਂਬਰ ਹੁੰਦੇ ਜਿਹੜੇ ਬਾਹਲਾ ਉਹਨਾਂ ਦਾ ਬਲੱਡ ਵਧਿਆ ਰਹਿੰਦਾ, ਬੀਪੀ ਵਧਿਆ ਰਹਿੰਦਾ ਵੀ ਮੈਂ ਆਹ ਕਰ ਦੂੰ, ਆਹ ਕਰ ਦੂੰ, ਉਹ ਵੀ ਕਿਤੇ ਨਾ ਕਿਤੇ ਮਾਨਸਿਕ ਰੋਗੀ ਨੇ ਲੱਗਦਾ। ਜਿਹੜਾ ਇੰਨਾ ਜ਼ਿਆਦਾ ਗੁੱਸਾ ਹੱਦ ਤੋਂ ਵੱਧ ਆਉਣਾ ਕਿਸੇ ਨੂੰ, ਉਹ ਮੈਂਟਲ ਇਸ਼ੂ ਹੈ।
ਬਿਲਕੁਲ ਜੀ, ਹੋ ਸਕਦਾ ਬਿਲਕੁਲ। ਇੱਕ ਬਿਮਾਰੀ ਹੁੰਦੀ ਹੈ ਮੇਨੀਆ, ਜਿਹਨੂੰ ਆਪਾਂ ਆਮ ਭਾਸ਼ਾ 'ਚ ਤੇਜ਼ੀ ਕਹਿੰਦੇ ਹਾਂ, ਉਹਦੇ 'ਚ ਵੀ ਮਰੀਜ਼ ਚਿੜਚਿੜਾ ਜ਼ਿਆਦਾ ਰਹਿ ਸਕਦਾ ਹੈ। Depression ਵਾਲਾ ਮਰੀਜ਼ ਵੀ ਚਿੜਚਿੜਾ ਹੋ ਜਾਂਦਾ ਹੈ, ਠੀਕ ਹੈ, ਪਰ ਜ਼ਿਆਦਾਤਰ ਉਹ ਚੁੱਪ ਰਹਿ ਜਾਂਦੇ ਨੇ। ਜਿਹੜਾ ਤੇਜ਼ੀ ਵਾਲਾ ਮਰੀਜ਼ ਹੁੰਦਾ, ਉਹ ਚੁੱਪ ਨਹੀਂ ਰਹਿੰਦਾ, ਨਾ ਹੀ ਉਹਨੂੰ ਰਿਅਲਾਈਜੇਸ਼ਨ ਹੁੰਦੀ, ਨਾ ਹੀ ਉਹਨੂੰ ਪਤਾ ਹੁੰਦਾ ਕਿ ਮੈਂ ਬਿਮਾਰ ਹਾਂ। ਜਿਹੜੀ ਤੇਜ਼ੀ ਦੀ ਬਿਮਾਰੀ ਉਹਦੇ ਨਾਲ ਦਿਆਂ ਨੂੰ ਪਤਾ ਚੱਲਦਾ, ਮਰੀਜ਼ ਨੂੰ ਆਪੇ ਨਹੀਂ ਪਤਾ ਹੁੰਦਾ। ਆਪੇ ਤਾਂ ਮਰੀਜ਼ ਨੂੰ ਇਦਾਂ ਹੁੰਦਾ ਕਿ ਉਹ ਤੇਜ਼ੀ 'ਚ ਚੱਲ ਰਿਹਾ ਹੁੰਦਾ, ਵੱਡੇ ਵੱਡੇ ਪਲਾਨ ਬਣਾਉਣੇ, ਮੈਂ ਹੀ ਸਹੀ ਹਾਂ। ਕਈ ਮਰੀਜ਼ ਤਾਂ ਇਦਾਂ ਕਹਿੰਦੇ ਕਿ ਅਸੀਂ ਰੱਬ ਦਾ ਰੂਪ ਵੀ ਬਣ ਗਏ, ਇਦਾਂ ਦੇ ਮਰੀਜ਼ ਵੀ ਹੁੰਦੇ ਨੇ।
ਜੀ, ਤੇ ਮੈਮ, ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਅੱਜ ਕੱਲ੍ਹ ਯੰਗ ਜਨਰੇਸ਼ਨ ਨੂੰ Heart Attack ਬੜੇ ਆਉਣ ਲੱਗ ਗਏ।
ਉਹਦੇ ਕਰਕੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਪੈਨਿਕ ਵੀ ਹੁੰਦਾ ਹੈ। ਕਈਆਂ ਨੂੰ ਲੱਗਦਾ ਵੀ ਹਾਏ ਗਈ ਜਾਨ, ਸਾਨੂੰ ਤਾਂ Heart Attack ਆ ਗਿਆ, ਸਾਨੂੰ ਤਾਂ ਪਸੀਨੇ ਆ ਰਹੇ, ਸਾਡਾ ਤਾਂ ਛਾਤੀ ਦਰਦ ਹੋ ਰਿਹਾ। ECG ਕਰਾਉਂਦੇ ਨੇ, ਸਾਰੇ ਟੈਸਟ ਕਰਾਉਂਦੇ, ਨਾਰਮਲ ਹੁੰਦਾ ਹੈ। ਉਹ ਕੀ ਮਾਨਸਿਕ ਰੋਗ ਆ, ਉਹ ਕੀ ਹੈ ਉਹ?
ਇਹ ਜੀ ਪੈਨਿਕ ਅਟੈਕਸ ਕਹਿੰਦੇ ਨੇ ਇਹਨਾਂ ਨੂੰ। ਇਹ Anxiety ਡਿਸਆਰਡਰ ਹੁੰਦਾ ਹੈ। ਇਹ Depression 'ਚ ਵੀ ਆ ਜਾਂਦਾ ਹੈ, ਵੈਸੇ ਵੀ ਸ਼ੁਰੂ ਹੋ ਜਾਂਦਾ ਹੈ। ਕਈ ਤੁਸੀਂ ਸੁਣਿਆ ਹੋਣਾ ਕਿ ਲੋਕ ਕਹਿੰਦੇ ਨੇ ਮੈਨੂੰ ਹਾਈਟ ਤੋਂ ਡਰ ਲੱਗਦਾ ਹੈ। ਅਗਰ ਉਹਨਾਂ ਨੂੰ ਹਾਈਟ ਤੇ ਲੈ ਜਾਓ, ਉਦੋਂ ਵੀ ਉਹਨਾਂ ਨੂੰ ਇਦਾਂ ਦੀ ਤੌਣੀਆਂ, ਇਹਨਾਂ ਨੂੰ ਆਮ ਭਾਸ਼ਾ 'ਚ ਤੌਣੀਆਂ ਕਹਿੰਦੇ ਆ, ਕਿ ਕੁਝ ਸਕਿੰਟਾਂ ਲਈ ਤੌਣੀਆਂ ਆਉਂਦੀਆਂ ਨੇ। ਹਾਂਜੀ, ਜਾਂ ਬੰਦ ਬੰਦ ਕਮਰੇ 'ਚ ਬੰਦ ਕਰ ਦਿਓ। ਕਈ ਲੋਕ ਲਿਫਟ ਦੇ ਵਿੱਚ ਨਹੀਂ ਜਾਂਦੇ ਇਸੇ ਕਰਕੇ। ਤਾਂ ਇਹਨਾਂ ਨੂੰ ਪੈਨਿਕ ਅਟੈਕ ਕਹਿੰਦੇ ਨੇ। ਇਹ ਇਕੱਲੇ ਤੋਂ ਵੀ ਸ਼ੁਰੂ ਹੋ ਸਕਦੇ ਨੇ, ਇਹ ਆਪਦੇ ਨਾਲ ਹੋਰ ਮਾਨਸਿਕ ਰੋਗ ਵੀ ਲੈ ਕੇ ਆਉਂਦੇ ਨੇ।
ਇੱਕ ਮੈਮ ਮੈਂ ਹੋਰ ਦੇਖਿਆ ਜੀ, ਕਈ ਤੁਸੀਂ ਸ਼ਾਇਦ ਕੀ ਪਤਾ ਵੱਧ ਮੇਰੇ ਤੋਂ ਬੁੱਧੀਜੀਵੀ ਹੋ, ਦੱਸੋਗੇ, ਇੱਕ ਕਈ ਬਾਰ-ਬਾਰ ਹੱਥ ਧੋਂਦੇ ਨੇ, ਸਫਾਈ, ਬਾਰ-ਬਾਰ ਹੱਥ ਧੋਣਾ, ਸੈਨੀਟਾਈਜ਼ਰ ਯੂਜ਼ ਕਰਨਾ, ਹੋਰ ਇਹ ਕਿਤੇ ਨਾ ਕਿਤੇ ਕਰੋਨਾ ਕਾਲ ਤੋਂ ਬਾਅਦ ਹੋਇਆ ਜਾਂ ਇਹ ਵੀ ਕੋਈ ਡਿਸਆਰਡਰ ਹੈ?
ਨਹੀਂ ਜੀ, ਇਹ ਡਿਸਆਰਡਰ ਹੈ OCD। ਇਹਨੂੰ OCD ਕਹਿੰਦੇ ਨੇ, ਆਬਸੈਸਿਵ ਕੰਪਲਸਿਵ ਡਿਸਆਰਡਰ।
ਹੱਥ ਧੋਂਦਾ ਬੰਦਾ ਜ਼ਿਆਦਾ?
ਬਿਲਕੁਲ, ਮਰੀਜ਼ ਜ਼ਿਆਦਾਤਰ ਇਹੀ ਹੁੰਦਾ ਹੈ, ਪਰ ਬਹੁਤ ਬਹੁਤ ਵੱਡਾ OCD disorder ਜਿਹੜਾ ਹੈਗਾ ਬਹੁਤ ਵੱਡਾ ਹੈ। ਪਰ ਜ਼ਿਆਦਾਤਰ ਜਿਹੜੇ ਆਪਣੇ ਆਮ ਜਨਤਾ ਦੱਸਦੀ ਆ ਕੇ, ਉਹ ਇਹੀ ਦੱਸਦੇ ਨੇ ਕਿ ਮੈਂ ਡਾਕਟਰ ਸਾਹਿਬ, ਮੈਨੂੰ ਪਤਾ ਹੈ ਮੇਰੇ ਹੱਥ ਸਾਫ਼ ਨੇ, ਪਰ ਮੇਥੋਂ ਵਿਚਾਰ ਮੈਨੂੰ ਬਾਰ-ਬਾਰ ਕਹਿੰਦੇ ਨੇ ਕਿ ਨਹੀਂ, ਸਾਫ਼ ਜਾ ਕੇ ਧੋ। ਅਗਰ ਮੈਂ ਨਹੀਂ ਧੋਂਦਾ ਤਾਂ ਮੈਨੂੰ ਘਬਰਾਹਟ ਹੀ ਇੰਨੀ ਹੁੰਦੀ ਹੈ ਕਿ ਅਸਹਿਣੀ, ਮੈਂ ਸਹਿਨ ਨਹੀਂ ਕਰ ਸਕਦਾ ਉਹ। ਤਾਂ ਬਾਰ-ਬਾਰ ਧੋਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਮੇਰੇ ਵਿਚਾਰ ਗਲਤ ਨੇ।
ਉਹ 5-5 ਮਿੰਟ ਬਾਅਦ ਧੋਣਗੇ ਹੱਥ, 5-5 ਮਿੰਟ ਬਾਅਦ।
5-5 ਮਿੰਟ ਚ ਕਈ ਵਾਰ ਕਈ ਲੋਕ ਤਾਂ ਦੋ ਦੋ ਤਿੰਨ ਤਿੰਨ ਵਾਰ ਧੋ ਚੁੱਕੇ ਹੁੰਦੇ ਨੇ। ਕਿਸੇ ਵੀ ਚੀਜ਼ ਤੋਂ ਹੱਥ ਲਗਾਇਆ, ਬਾਰ-ਬਾਰ ਹੱਥ ਧੋਈ ਜਾਣੇ। ਕਈ ਹੁੰਦੇ ਨੇ ਕਿ ਬਾਰ-ਬਾਰ ਚੀਜ਼ਾਂ ਨੂੰ ਵੀ ਵਾਪਸ ਚਿੰਦੇ ਰਹਿੰਦੇ ਨੇ।
ਇਸ ਬਿਮਾਰੀ ਦਾ ਨਾਮ ਕੀ ਹੈ ਮੈਮ?
ਆਬਸੈਸਿਵ ਕੰਪਲਸਿਵ ਡਿਸਆਰਡਰ, OCD।
OCD।
ਹਾਂਜੀ।
ਬਿਲਕੁਲ, ਜੇਕਰ ਦਰਸ਼ਕੋ ਤੁਹਾਡਾ ਕੋਈ ਮਿੱਤਰ ਕੋਈ ਬਾਰ-ਬਾਰ ਹੱਥ ਧੋਂਦਾ ਜਾਂ ਸਾਫ਼ ਸਫਾਈ ਦਾ ਖਿਆਲ ਰੱਖਦਾ ਹੈ ਤਾਂ ਜ਼ਰੂਰ ਚੈੱਕ ਕਰਾਓ, ਕੀ ਪਤਾ ਉਸ ਨੂੰ OCD ਹੋਵੇ। ਜੀ ਮੈਮ, ਕੰਟੀਨਿਊ ਕਰਦੇ ਹਾਂ ਜੀ। ਚਲੋ, ਵੱਖ-ਵੱਖ ਮਾਨਸਿਕ ਪਰੇਸ਼ਾਨੀਆਂ ਬਾਰੇ ਤੁਸੀਂ ਚਾਨਣਾ ਪਾਇਆ, ਬਿਮਾਰੀਆਂ ਬਾਰੇ। ਇੱਕ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ, ਆਪਾਂ ਕਹਦੇ ਬੱਚੇ ਨੇ, ਹਨਾ, ਬੱਚੇ ਵੀ ਨੇ, ਉਹ ਆਨਲਾਈਨ ਗੇਮਸ ਵੱਲ ਉਹਨਾਂ ਦਾ ਵੱਧ ਰੁਝਾਨ ਹੋ ਰਿਹਾ। 5-5, 6-6 ਘੰਟੇ ਆਨਲਾਈਨ ਗੇਮ ਖੇਡਦੇ ਨੇ, ਜਿਵੇਂ ਕਿ PUBG, BGMI ਹੋਰ ਵਗੈਰਾ ਖੇਡਦੇ ਨੇ। ਸਟੱਡੀ 'ਚ ਧਿਆਨ ਨਹੀਂ ਹੁੰਦਾ ਉਹਨਾਂ ਦਾ, ਐਂਟੀ ਸੋਸ਼ਲ ਹੋ ਜਾਂਦੇ ਨੇ, ਸਮਾਜ 'ਚ ਵਿਚਰਨ ਤੋਂ ਉਹਨਾਂ ਨੂੰ ਆਪਾਂ ਕਹੀਏ ਝਿਜਕ ਮਹਿਸੂਸ ਹੁੰਦੀ ਹੈ। ਉਹ ਉਸ ਦਾ ਕੀ ਹੱਲ ਹੈ ਤੇ ਕੀ ਲੱਗਦਾ ਵੀ ਕਿਵੇਂ ਟੈਕਲ ਕੀਤਾ ਜਾ ਸਕਦਾ ਉਸ ਨੂੰ?
ਦੇਖੋ ਜੀ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਬੱਚੇ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਬੱਚੇ ਉੱਧਰ ਗਏ ਕਿਉਂ। ਸਿਰਫ ਆਪਦੇ ਦੋਸਤਾਂ ਯਾਰਾਂ ਮਿੱਤਰਾਂ ਦੇ ਨਾਲ ਲੱਗ ਕੇ ਸਿਰਫ ਥੋੜ੍ਹੀ ਦੇਰ ਦੇ ਮਜ਼ੇ ਲਈ ਗਏ ਨੇ ਜਾਂ ਉਹਨਾਂ ਦੇ ਅੰਦਰ ਕੋਈ ਬਿਮਾਰੀ ਅਜੇ ਚੱਲ ਰਹੀ ਹੈ, ਜਿਵੇਂ Depression, ਕਿਉਂਕਿ ਬੱਚਾ ਹੈ, ਬੱਚਾ ਬੋਲ ਕੇ ਨਹੀਂ ਦੱਸ ਸਕਦਾ ਕਿ ਮੈਨੂੰ Depression ਹੈ। ਉਹਨੂੰ ਪਤਾ ਹੀ ਨਹੀਂ ਕਿ ਇਮੋਸ਼ਨ ਅੰਦਰੋਂ ਅੰਦਰ ਜਿਹੜੇ ਉਹਦੇ ਜਜ਼ਬਾਤ ਚੱਲ ਰਹੇ ਨੇ, ਉਹਨਾਂ ਨੂੰ ਕਿਵੇਂ ਸ਼ਬਦਾਂ 'ਚ ਪਾਉਣਾ। ਤਾਂ ਉਹ ਸੋਸਾਇਟੀ ਤੋਂ ਕੱਟ ਕੇ ਇੰਟਰਨੈਟ ਵੱਲ ਚਲੇ ਜਾਂਦੇ ਨੇ, ਇਕੱਲੇ 'ਚ ਰਹਿੰਦੇ ਨੇ। ਉਹਦੇ ਨਾਲ ਕੀ ਹੁੰਦਾ ਕਿ ਉਹ ਹੋਰ ਕੱਟ ਜਾਂਦੇ ਨੇ। ਫਿਰ ਕੀ ਹੈ ਕਿ ਪੜ੍ਹਾਈ ਤੋਂ ਫੋਕਸ ਖਤਮ ਹੋ ਜਾਂਦਾ ਹੈ ਔਰ ਪੜ੍ਹਾਈ ਤੋਂ ਫੋਕਸ ਖਤਮ ਹੋਣ ਕਰਕੇ ਉਹਨਾਂ ਦੀ ਪੜ੍ਹਾਈ ਦੀ ਪਰਫਾਰਮੈਂਸ ਖਤਮ ਹੋ ਜਾਂਦੀ ਹੈ। ਸਕੂਲ 'ਚੋਂ ਵੀ ਡਾਂਟ ਫਟਕਾਰ, ਪੇਰੈਂਟਸ ਤੋਂ ਵੀ ਡਾਂਟ ਫਟਕਾਰ, ਮਾਂ-ਬਾਪ ਵੀ ਡਾਂਟਦੇ ਨੇ। ਉਦੋਂ ਡਰ ਕੇ ਫਿਰ ਫਿਰ ਤੋਂ ਹੋਰ ਜਾਂਦੇ, ਤਾਂ ਉਹ ਇੱਕ ਸਾਈਕਲ ਦੇ ਇੱਕ ਚੇਨ ਦੇ ਵਿੱਚ ਫਸ ਜਾਂਦੇ ਨੇ ਉਹ।
ਜ਼ਿਆਦਾ ਗੇਮਸ ਖੇਲਣ ਨਾਲ ਬੱਚਿਆਂ ਦੀ ਮੈਮਰੀ ਤੇ ਵੀ ਅਸਰ ਪੈਂਦਾ, ਮੈਮਰੀ ਲਾਸ ਹੁੰਦੀ ਹੈ ਉਹਨਾਂ ਨੂੰ?
ਮੈਮਰੀ ਸਕਰੀਨ ਦਾ ਅੱਜਕੱਲ ਸਾਇੰਸ ਦੀ ਸਟੱਡੀਜ਼ ਦੱਸ ਰਹੀਆਂ ਨੇ ਕਿ ਵਾਈਟ ਲਾਈਟ ਐਕਸਪੋਜ਼ਰ ਆਪਣੀ ਮੈਮਰੀ ਤੇ ਅਸਰ ਪਾਉਂਦੀ ਪਾਉਂਦੀ ਹੈ, ਬਿਲਕੁਲ ਪਾਉਂਦੀ ਹੈ। ਬਾਕੀ ਜਦ ਫੋਕਸ ਹੀ ਹਟ ਗਿਆ ਤਾਂ ਮੈਮਰੀ ਤਾਂ ਖਰਾਬ ਹੋਣੀ ਹੋਣੀ ਹੈ। ਜਿਹੜੀ ਚੀਜ਼ ਆਪਾਂ ਕਦੇ ਦਿਮਾਗ 'ਚ ਰਜਿਸਟਰ ਹੀ ਨਹੀਂ ਕੀਤੀ, ਕਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਹ ਯਾਦ ਕਿਵੇਂ ਰਹੂਗੀ?
ਬਿਲਕੁਲ ਬਿਲਕੁਲ।
ਤਾਂ ਇਦਾਂ ਦੇ ਮਰੀਜ਼ਾਂ ਦਾ ਹੁੰਦਾ ਕਿ ਆਪਾਂ ਪਹਿਲਾਂ ਲੱਭਣਾ ਹੈ, ਕਾਰਨ ਲੱਭਣਾ ਹੈ। ਸਾਈਕੈਟਰੀ ਦੇ ਵਿੱਚ ਹਮੇਸ਼ਾ ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਕਾਰਨ ਲੱਭਣਾ ਹੈ ਕਿ ਮਰੀਜ਼ ਇਸ ਹੱਦ ਤੱਕ ਪਹੁੰਚਿਆ ਕਿਵੇਂ, ਕਿਉਂਕਿ ਜ਼ਰੂਰੀ ਨਹੀਂ ਕਿ ਉਹ ਬਿਮਾਰੀ ਦੀ ਸ਼ੁਰੂਆਤ ਸੀ ਜਾਂ ਜ਼ਰੂਰੀ ਨਹੀਂ ਕਿ ਉਹ ਸਿਰਫ ਜਿਹੜਾ ਇਹਦਾ ਸੁਭਾਅ ਦੀ ਤਬਦੀਲੀ ਸੀਗੀ। ਸੁਭਾਅ ਦੀ ਤਬਦੀਲੀ ਵੀ ਬਿਮਾਰੀ ਲੈ ਕੇ ਆ ਸਕਦੀ ਹੈ ਔਰ ਬਿਮਾਰੀ ਵੀ ਸੁਭਾਅ 'ਚ ਤਬਦੀਲੀ ਲੈ ਕੇ ਆ ਸਕਦੀ ਹੈ, ਤਾਂ ਦੋਨੋਂ ਇੰਟਰਕਨੈਕਟਡ ਨੇ।
ਤੇ ਮੈਮ, ਕਿਤੇ ਨਾ ਕਿਤੇ ਜਿਹੜਾ ਅੱਜ ਕੱਲ੍ਹ ਦਾ ਲਾਈਫ ਸਟਾਈਲ ਹੈ, ਜਿਵੇਂ ਅੱਜ ਕੱਲ੍ਹ ਦੀ ਹਨਾ ਆਪਾਂ ਕਹਿ ਦਈਏ ਜੀਵਨ ਸ਼ੈਲੀ ਹੋ ਗਈ, ਕਿਤੇ ਨਾ ਕਿਤੇ ਉਹ ਵੀ depression ਨੂੰ ਜਨਮ ਦੇ ਰਹੀ ਹੈ। ਪਹਿਲਾਂ ਤਾਂ ਅੱਜ ਤੋਂ 25 30 ਸਾਲ ਪਹਿਲਾਂ ਤਾਂ depression ਸੁਣਨ ਨੂੰ ਮਿਲਦੀ ਨਹੀਂ ਸੀ ਵੀ ਕੀ ਹੁੰਦਾ depression ਪਿੰਡਾਂ 'ਚ। ਹੁਣ ਤਾਂ ਪਿੰਡਾਂ ਪਿੰਡਾਂ 'ਚ ਬੱਚਾ ਕੋਈ ਨਾ ਕੋਈ ਮਾਨਸਿਕ ਬਿਮਾਰੀ ਤੋਂ ਪੀੜਤ ਹੁੰਦਾ ਹੈ।
ਇਹ ਦੋ ਚੀਜ਼ਾਂ ਨੇ। ਇੱਕ ਤਾਂ ਅਵੇਅਰਨੈਸ ਹੈ। ਪਹਿਲਾਂ ਲੋਕ ਖੁੱਲ੍ਹ ਕੇ ਦੱਸਦੇ ਹੀ ਨਹੀਂ ਸੀਗੇ, ਸਟਿਗਮਾ ਸੀਗਾ ਕਿ ਲੋਕ ਮੈਨੂੰ ਜੱਜ ਕਰਨਗੇ ਕਿ ਇਹ ਇਦਾਂ ਦਿਮਾਗੀ ਮਰੀਜ਼ ਹੈ, ਤਾਂ ਪਹਿਲਾਂ ਦੱਸਦੇ ਨਹੀਂ ਸੀ। ਹੁਣ ਸੋਸ਼ਲ ਮੀਡੀਆ ਦੇ ਚੱਲਦੇ ਲੋਕ ਖੁੱਲ੍ਹ ਕੇ ਆ ਰਹੇ ਨੇ। ਜਦ ਆਪਣੇ ਸੈਲੈਬ੍ਰਿਟੀਜ਼, ਜਦ ਆਪਣੇ ਸਾਰੇ ਫੇਮਸ ਸਟਾਰ ਖੁੱਲ੍ਹ ਕੇ ਆਉਂਦੇ ਨੇ ਕਿ ਹਾਂਜੀ, ਮੈਨੂੰ ਵੀ ਮਾਨਸਿਕ ਬਿਮਾਰੀ ਸੀਗੀ, ਤਾਂ ਲੋਕਾਂ ਨੂੰ ਲੱਗਦਾ ਕਿ ਜਦੋਂ ਉਹ ਇੰਨੇ ਵੱਡੇ ਬੰਦੇ ਹੋ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਹੋ ਸਕਦੇ? ਤਾਂ ਉਹ ਮਦਦ ਲੈਣ ਵਾਸਤੇ ਅੱਗੇ ਆਉਂਦੇ ਨੇ।
ਤੁਹਾਡੀ ਗੱਲ ਕੱਟ ਰਿਹਾ, ਕਿਤੇ ਕਿਤੇ ਇਹ ਵੀ ਇਸ ਦਾ ਵੀ ਇੰਪੈਕਟ ਪੈਂਦਾ ਵੀ ਜਿਹੜੀ ਜੁਆਇੰਟ ਫੈਮਿਲੀ ਹੈ, ਉਸ ਦੇ ਵਿੱਚ depression ਦੇ ਕੇਸ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਸਾਰੇ ਪਰਿਵਾਰਕ ਮੈਂਬਰ ਇੱਕ ਘਰ 'ਚ ਰਹਿੰਦੇ ਨੇ। ਜੇ ਇੱਕ ਨਹੀਂ ਸੁਣਦਾ ਤਾਂ ਦੂਜੇ ਤਾਂ ਸੁਣ ਹੀ ਲੈਂਦਾ ਹੈ।
ਹਾਂਜੀ, ਕਿਤੇ ਨਾ ਕਿਤੇ ਉਹ ਰੋਲ ਹੈਗਾ ਵੈਂਟੀਲੇਸ਼ਨ ਦਾ ਔਰ ਸਪੋਰਟ ਸਿਸਟਮ। ਸਪੋਰਟ ਸਿਸਟਮ ਕਹਿੰਦੇ ਆਪਾਂ ਇਹਨੂੰ। ਜਦ ਆਪਾਂ ਜੁਆਇੰਟ ਫੈਮਿਲੀ 'ਚ ਰਹਿ ਰਹੇ ਹਾਂ ਤਾਂ ਆਪਣੇ ਕੋਲ ਸਪੋਰਟ ਸਿਸਟਮ ਵੱਡਾ ਹੁੰਦਾ ਹੈ। ਜਦ ਆਪਾਂ ਨਿਊਕਲੀਅਰ ਹੈ, ਸਾਰੇ ਡੇ ਟੂ ਡੇ ਐਕਟੀਵਿਟੀਜ਼ the stress ਵੀ ਆਪਣੇ ਕੋਲ ਹੈ, ਕੋਈ ਸੁਣਨ ਵਾਲਾ ਨਹੀਂ। ਹਸਬੈਂਡ ਵਾਈਫ ਨੇ, ਦੋਨੋਂ ਵਰਕਿੰਗ ਨੇ, ਦੋਨੋਂ ਆਪਦੀ ਲਾਈਫ ਤੋਂ ਸਟ੍ਰੈਸਡ ਆਉਂਦੇ ਨੇ, ਆਪਣੇ ਕੰਮਾਂ ਤੋਂ ਸਟ੍ਰੈਸਡ ਆਉਂਦੇ ਨੇ, ਇੱਕ ਦੂਜੇ ਤੇ ਵੀ ਸਟ੍ਰੈਸ ਕੱਢਦੇ ਨੇ ਜਾਂ ਇੱਕ ਦੂਜੇ ਤੇ ਸੁਣਨ ਲਈ ਟਾਈਮ ਹੀ ਨਹੀਂ ਹੈਗਾ। ਔਰ ਸੋਸ਼ਲ ਸਰਕਲ ਅੱਜਕੱਲ੍ਹ ਇੰਨਾ ਕੁ ਬਿਜ਼ੀ ਹੋ ਗਿਆ, ਹਰ ਬੰਦਾ ਆਪਣੀ ਲਾਈਫ 'ਚ ਬਿਜ਼ੀ। ਅੱਗੇ ਪੁਰਾਣੇ ਜ਼ਮਾਨੇ 'ਚ ਉਹਨਾਂ ਦੇ ਪਿੰਡਾਂ 'ਚ ਲੋਕ ਇਕੱਠੇ ਬਹਿੰਦੇ ਸੀਗੇ, ਗੈਦਰਿੰਗਸ ਹੁੰਦੀਆਂ ਸੀਗੀਆਂ, ਉਹਦੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਸੀ। ਵੈਂਟੀਲੇਸ਼ਨ, ਇਹਨੂੰ ਵੈਂਟੀਲੇਸ਼ਨ ਕਹਿੰਦੇ ਨੇ, ਇੱਕ ਦੂਜੇ ਨਾਲ ਸਾਂਝਾ ਕਰਨਾ। ਵੈਂਟੀਲੇਸ਼ਨ ਦਾ ਬਹੁਤ ਵੱਡਾ ਰੋਲ ਹੈ ਕਿ ਅੰਦਰ ਜੋ ਚੱਲ ਰਿਹਾ ਉਹ ਮਰੀਜ਼ ਦੱਸ ਸਕਦਾ ਹੈ, ਬੰਦਾ ਦੱਸ ਸਕਦਾ ਹੈ, ਤਾਂ ਉਹ ਜਦ ਦੱਸੂਗਾ ਤਾਂ ਮਦਦ ਵੀ ਮਿਲੂਗੀ।
ਦੱਸ
ਅੱਜ ਕੱਲ੍ਹ ਹੁਣ ਲੋਨਲੀਨੈਸ ਹੈ, ਇਕੱਲਾ ਰਹਿੰਦਾ ਬੰਦਾ, ਦੱਸੂਗਾ ਕਿਹਨੂੰ ਤਾਂ ਮਦਦ ਕਿੱਥੋਂ ਲਊਗਾ?
ਬਿਲਕੁਲ। ਤੇ ਮੈਮ, ਜਿਵੇਂ ਪੈਨਿਕ ਅਟੈਕ ਬੜਾ ਚੱਲ ਰਿਹਾ ਵੀ ਮੈਂ ਅੱਜ ਕੱਲ੍ਹ ਇਹਨੂੰ ਹੁਣ ਤਾਂ ਲੋਕ ਕੂਲ ਸਮਝਣ ਲੱਗੇ, ਮੈਂ ਤਾਂ ਪੈਨਿਕ ਅਟੈਕ ਆ ਗਿਆ ਸੀ। ਪੈਨਿਕ ਅਟੈਕ ਜੇਕਰ ਕਿਸੇ ਨੂੰ ਆ ਗਿਆ ਤਾਂ ਉਸ ਨੂੰ ਤੁਸੀਂ ਕੀ ਉਸ ਨੂੰ ਮੌਕੇ ਤੇ ਐਡਵਾਈਸ ਦੋਗੇ ਵੀ ਸਭ ਤੋਂ ਪਹਿਲਾਂ ਇਹ ਕੰਮ ਕਰ ਜਿਸ ਨਾਲ ਤੁਹਾਡੀ ਹਾਰਟ ਰੇਟ ਤੇ ਬਾਡੀ ਸ਼ਿਵਰ ਵੀ ਕਰਦੀ ਹੈ, ਕੰਬਦੀ ਵੀ ਹੈ, ਵੀ ਉਹ ਠੀਕ ਹੋ ਜਾਏ? ਇਨਸਟੈਂਟ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਸ ਨਾਲ ਆਪਾਂ ਨੂੰ ਰਿਲੀਫ ਮਿਲ ਸਕੇ?
ਮੌਕੇ ਤੇ ਤਾਂ ਪੇਸ਼ੈਂਟ ਜਦੋਂ ਫਸਟ ਟਾਈਮ ਆਇਆ ਤਾਂ ਮੌਕੇ ਤੇ ਉਹ ਤੁਹਾਡੇ ਕੋਲ ਪਹਿਲਾਂ ਆਇਆ ਹੀ ਨਹੀਂ ਹੈਗਾ, ਉਸ ਟਾਈਮ ਤਾਂ ਉਹ ਘਬਰਾਊਗਾ ਹੀ ਔਰ ਅੱਗੇ ਉਹ ਸਾਈਕਲ ਬਣੂਗਾ ਕਿ ਹਰ ਵਾਰ ਉਹ ਉਸ ਜਗ੍ਹਾ ਤੋਂ ਡਰੂਗਾ ਕਿ ਮੈਨੂੰ ਇਦਾਂ ਦੀ ਜਗ੍ਹਾ ਤੇ ਮੈਨੂੰ ਪੈਨਿਕ ਅਟੈਕ ਆਇਆ ਸੀਗਾ। ਤਾਂ ਸਮਝਾਇਆ ਜਾਂਦਾ ਹੈ, ਯੂਜੂਅਲੀ ਪੈਨਿਕ ਅਟੈਕ ਵਾਸਤੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਔਰ ਰਿਲੈਕਸੇਸ਼ਨ ਐਕਸਰਸਾਈਜ਼ ਐਡਵਾਈਸ ਕੀਤੀ ਜਾਂਦੀ ਹੈ। ਮਰੀਜ਼ ਅਗਰ ਕਰ ਸਕਦਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਲੋਕ ਸਿਖਾਉਂਦੇ ਹਾਂ।
ਖਤਰੇ ਦੀ ਸਥਿਤੀ ਉਦੋਂ ਵੀ ਬਣ ਜਾਂਦੀ ਜੇਕਰ ਕੋਈ ਪੇਸ਼ੈਂਟ ਡਰਾਈਵ ਕਰ ਰਿਹਾ ਹੋਵੇ, ਅਚਾਨਕ ਉਸ ਨੂੰ ਪੈਨਿਕ ਅਟੈਕ ਆ ਗਏ, ਖਤਰੇ ਦੀ ਸਥਿਤੀ ਬਣ ਸਕਦੀ ਹੈ?
ਬਿਲਕੁਲ ਖਤਰੇ ਦੀ ਸਥਿਤੀ ਬਣ ਸਕਦੀ ਹੈ। ਬੰਦਾ ਡਰਾਈਵ ਕਰ ਰਿਹਾ ਹੈ, Anxiety ਹੋ ਗਈ, ਪੈਨਿਕ ਅਟੈਕ ਹੋ ਗਿਆ, ਬੰਦਾ ਫੋਕਸ ਹੀ ਨਹੀਂ ਕਰ ਸਕਦਾ ਸਾਹਮਣੇ ਕੀ ਡਰਾਈਵ ਹੋ ਗਿਆ, ਜਜਮੈਂਟ ਖਰਾਬ ਹੋ ਜਾਊਗੀ।
ਸੋ ਬੇਸਿਕਲੀ ਉਸ ਨੂੰ ਕੁਝ ਇਦਾਂ ਦੀ ਕੁਝ ਆਪਾਂ ਕਹੀਏ ਕਾਮ ਕਰਨ ਵਾਸਤੇ ਐਕਸਰਸਾਈਜ਼ ਕਰਨੀ ਚਾਹੀਦੀ ਉਸ ਨੂੰ, ਮੈਂਟਲ ਕੁਝ?
ਹਾਂਜੀ, ਮਾਈਂਡਫੁਲਨੈਸ, ਮਤਲਬ ਜਿਹੜੀ ਰਿਲੈਕਸੇਸ਼ਨ ਐਕਸਰਸਾਈਜ਼ ਹੈ, ਉਹਦਾ ਰੋਲ ਹੈਗਾ ਸਾਈਕੈਟ੍ਰਿਕ ਵੈਲਨੈਸ ਦੇ ਵਿੱਚ। ਬਟ ਜਦ ਕਦੇ ਐਪੀਸੋਡ ਆ ਗਿਆ, ਉਦੋਂ ਅਗਰ ਆਪਾਂ ਪੇਸ਼ੈਂਟ ਆਪਾਂ ਨੂੰ ਦੁੱਖ ਸੁਣਾ ਰਿਹਾ, ਆਪਾਂ ਸਿਰਫ ਮਾਈਂਡਫੁਲਨੈਸ ਕਵਾਂਗੇ, ਪੇਸ਼ੈਂਟ ਨਹੀਂ ਸੈਟਲ ਰਹਿ ਸਕਦਾ, ਕਿਉਂਕਿ ਅਗਰ ਉਹ ਇਸ ਚੀਜ਼ ਨਾਲ ਸੈਟਲ ਰਹਿ ਸਕਦਾ ਹੁੰਦਾ ਕੱਲੀ ਨਾਲ, ਹਨਾ, ਤਾਂ ਆਪਣੇ ਤੁਹਾਡੇ ਤੱਕ ਪਹੁੰਚਦਾ ਹੀ ਨਾ। ਉੱਥੇ ਦਵਾਈਆਂ ਦਾ ਰੋਲ ਬਹੁਤ ਬੜਾ ਹੁੰਦਾ ਹੈ।
ਅਤੇ ਮੈਮ, ਜਿਵੇਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ, ਉਹ depression ਦਾ ਸ਼ਿਕਾਰ ਤਾਂ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਦਾ ਰੁਝਾਨ ਜਿਹੜਾ ਹੈਗਾ ਨਸ਼ਿਆਂ ਵੱਲ ਵੱਧ ਜਾਂਦਾ ਹੈ, ਦਾਰੂਆਂ ਪੀਣ ਲੱਗ ਜਾਂਦੇ ਨੇ, ਬਹੁਤ ਕੁਝ ਨਸ਼ੇ ਕਰਦੇ, ਸੁੱਖੇ ਨਸ਼ੇ ਕਰਦੇ ਨੇ ਨਾ। ਉਹ ਤੁਹਾਨੂੰ ਲੱਗਦਾ ਹੈ ਵੀ ਉਹ ਸਟੇਜ ਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ ਹੈ?
ਦੇਖੋ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਇਹਦੇ ਵੀ ਦੋ ਚੀਜ਼ਾਂ ਨੇ ਕਿ ਨਸ਼ਾ ਖੁਦ ਤੋਂ ਸ਼ੁਰੂ ਕਰਕੇ ਮਾਨਸਿਕ ਬਿਮਾਰੀਆਂ ਵੀ ਲੈ ਕੇ ਆਉਂਦਾ ਹੈ ਔਰ ਮਾਨਸਿਕ ਬਿਮਾਰੀਆਂ ਦੇ ਚੱਲਦੇ ਵੀ ਮਰੀਜ਼ ਨਸ਼ੇ ਦਾ ਸੇਵਨ ਕਰਨਾ ਸ਼ੁਰੂ ਕਰ ਦਿੰਦਾ ਹੈ ਜਦ ਇਲਾਜ ਨਹੀਂ ਲੈਂਦੇ। ਜਿੱਦਾਂ ਕਿ ਆਪਾਂ depression ਦਾ ਟੌਪਿਕ ਤੇ ਗੱਲ ਕਰ ਰਹੇ ਸੀਗੇ, depression ਦੇ ਵਿੱਚ ਮਰੀਜ਼ ਇੰਨਾ ਕੁ ਤੰਗ ਹੋ ਜਾਂਦਾ ਆਪਣੇ ਵਿਚਾਰਾਂ ਤੋਂ ਕਿ ਉਹ ਨਸ਼ੇ ਦਾ ਸੇਵਨ ਸ਼ੁਰੂ ਕਰ ਦਿੰਦਾ ਹੈ ਤਾਂ ਕਿ ਉਹ ਇਹਨਾਂ ਵਿਚਾਰਾਂ ਤੋਂ ਦੂਰ ਭੱਜ ਸਕੇ ਜਾਂ ਉਹਨੂੰ ਸਕੂਨ ਦੀ ਨੀਂਦ ਆ ਸਕੇ। ਤਾਂ ਉਹ ਉਸ ਸਾਈਕਲ ਦੇ ਵਿੱਚ ਫਸ ਜਾਂਦਾ ਕਿ ਜਦੋਂ ਨਸ਼ਾ ਸ਼ੁਰੂ ਹੋ ਜਾਂਦਾ, ਔਰ ਨਸ਼ਾ ਇੱਕ ਵਾਰ ਸ਼ੁਰੂ ਹੋਇਆ, ਉਹ ਹੌਲੀ ਹੌਲੀ ਆਪਣੀ ਲਤ ਬਣਾ ਦਿੰਦਾ, ਉਹਦੀ ਆਦਤ ਬਣ ਜਾਂਦੀ ਹੈ। ਤਾਂ ਉਹ ਆਪਾਂ ਪਹਿਲਾਂ ਤਾਂ ਦੇਖਣਾ ਹੈ ਕਿ ਉਹ ਨਸ਼ਾ ਸ਼ੁਰੂ ਕਰਨ ਦਾ ਕਾਰਨ ਕੀ ਸੀ। ਅਗਰ ਤਾਂ ਕਾਰਨ ਮਾਨਸਿਕ ਬਿਮਾਰੀ ਸੀ, ਨਸ਼ੇ ਦੀ ਤੋੜ ਜਦੋਂ ਆਪਾਂ ਛਡਵਾਵਾਂਗੇ, ਉਹਦੀ ਤੋੜ ਵੀ ਲੱਗੂਗੀ। ਤੋੜ ਦੇ ਨਾਲ ਨਾਲ ਉਸ ਬਿਮਾਰੀ ਦਾ ਇਲਾਜ ਕਰਨਾ ਵੀ ਜ਼ਰੂਰੀ ਹੈ। ਨਹੀਂ ਤਾਂ ਜਦੋਂ ਆਪਾਂ ਤੋੜ ਰੋਕ ਦਾਂਗੇ, ਮਰੀਜ਼ ਨੂੰ ਇਲਾਜ, ਮਰੀਜ਼ ਨਾਰਮਲ ਹੋ ਗਿਆ, ਵਾਪਸ ਫਿਰ ਸ਼ੁਰੂ ਕਰ ਦੂਗਾ।
ਮਤਲਬ ਪੂਰੇ ਪ੍ਰੋਸੈਸ ਦਾ ਜਿਹੜਾ ਸਟਾਰਟਿੰਗ ਸਟੈਪ ਹੈ, ਉਹ ਕਾਉਂਸਲਿੰਗ ਹੀ ਹੈ।
ਕਾਉਂਸਲਿੰਗ ਜਾਂ ਫਿਰ ਆਪਾਂ ਕਹਿੰਦੇ ਡਿਟੇਲਡ ਹਿਸਟਰੀ।
Detail history.
ਹਾਂਜੀ, ਡਿਟੇਲ ਹਿਸਟਰੀ ਲੈਂਦੇ ਹਾਂ ਅਸੀਂ, ਉਹ ਕਾਉਂਸਲਿੰਗ ਦਾ ਹੀ ਪਾਰਟ ਹੋ ਜਾਂਦਾ ਹੈ।
ਇੱਕ ਮੈਮ, ਇੱਕ ਮਿੱਥ ਹੈ ਜੀ, ਜਿਵੇਂ ਆਪਾਂ ਕਹਿੰਦੇ ਆ ਕਿਸੇ ਨੂੰ depression ਹੋ ਗਿਆ, Anxiety ਹੋ ਗਈ, ਇਹ ਜੈਨੇਟੀਕਲ ਵੀ ਹੈ? ਜਿਵੇਂ ਉਹਨਾਂ ਦੇ ਪੇਰੈਂਟਸ ਨੂੰ ਹੁੰਦੀ ਹੈ, ਉਹ ਜੀਨਸ ਕਰਕੇ ਉਹਨਾਂ ਨੂੰ ਵੀ ਅੱਗੇ ਆਪਾਂ ਕਹਿ ਦਈਏ ਚਾਂਸਸ ਹੁੰਦੇ ਨੇ। ਜਿਵੇਂ ਮੰਨ ਲਓ ਕਿਸੇ ਫੈਮਿਲੀ ਹਿਸਟਰੀ 'ਚ ਹਾਰਟ ਦੇ ਮਰੀਜ਼ ਜ਼ਿਆਦਾ ਨੇ, ਤਾਂ ਉਹਨਾਂ ਦੇ ਬੱਚਿਆਂ ਨੂੰ ਪੂਰੀ ਸੰਭਾਵਨਾ ਹੈ ਵੀ ਉਹਨਾਂ ਦੇ ਬੱਚਿਆਂ ਨੂੰ ਵੀ ਹਾਰਟ ਦੀ ਦਿੱਕਤ ਹੋ ਸਕਦੀ ਹੈ ਜਾਂ ਸ਼ੂਗਰ ਦੀ ਦਿੱਕਤ ਹੋ ਸਕਦੀ ਹੈ, ਜਿਵੇਂ ਆਪਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ, ਇਦਾਂ ਦਾ ਵੀ ਕੁਝ ਹੁੰਦਾ ਹੈ?
ਹਾਂਜੀ, ਸਾਈਕੈਟ੍ਰਿਕ ਇਲਨੈਸਸ, ਜਿਹੜੀ ਮਾਨਸਿਕ ਬਿਮਾਰੀਆਂ ਹੁੰਦੀਆਂ ਨੇ, ਇਹ ਜਿਵੇਂ ਆਪਾਂ ਆਮ ਭਾਸ਼ਾ 'ਚ ਕਹਿੰਦੇ ਹਾਂ, ਖੂਨ ਦੇ ਵਿੱਚ ਚੱਲਦੀਆਂ ਨੇ। ਉਹਦੇ ਕਹਿਣ ਦਾ ਮਤਲਬ ਕਿ ਜਿਹੜੀ ਆਮ ਪੋਪੂਲੇਸ਼ਨ ਹੈ, ਜਿਵੇਂ ਕਿ ਇੱਕ ਮੰਨ ਲਓ ਕਿ ਇੱਕ ਬੰਦਾ ਜਿਹਦੇ ਪਰਿਵਾਰ 'ਚ ਨਹੀਂ ਚੱਲ ਰਹੀ ਮਾਨਸਿਕ ਬਿਮਾਰੀ ਔਰ ਦੂਸਰਾ ਬੰਦਾ ਜਿਹਦੇ ਪਰਿਵਾਰ 'ਚ ਚੱਲ ਰਹੀ ਹੈ, ਜਿਹਦੇ ਪਰਿਵਾਰ 'ਚ ਚੱਲ ਰਹੀ ਹੈ ਉਹਨੂੰ ਉਸ ਨਾਰਮਲ ਬੰਦੇ ਨਾਲੋਂ ਜ਼ਿਆਦਾ ਚਾਂਸ ਨੇ ਬਿਮਾਰੀਆਂ ਆਉਣ ਦੇ। ਪਰ ਇਦਾਂ ਕੋਈ ਸ਼ੋਰ ਸ਼ਾਟ ਨਹੀਂ, ਪਰ ਚਾਂਸ ਆਪਾਂ ਜਿਵੇਂ ਸਾਇੰਸ ਆਪਾਂ ਕਹਿੰਦੀ ਹੈ ਕਿ ਉਹਦੇ ਚਾਂਸ ਵੱਧ ਜਾਂਦੇ ਨੇ ਕਿ ਉਹਨੂੰ ਬਿਮਾਰੀ ਆ ਸਕਦੀ ਹੈ।
ਔਰ ਜਲਦੀ ਆ ਸਕਦੀ ਹੈ, ਅਰਲੀ ਏਜ ਤੇ ਆ ਸਕਦੀ ਹੈ।
ਬਿਲਕੁਲ। ਤੇ ਮੈਮ, ਕੋਈ ਐਦਾਂ ਦੀ ਟਿਪਸ ਦੱਸਣਾ ਚਾਹੋਗੇ ਜਿਹੜੇ ਸਾਡੇ ਦੇਖ ਰਹੇ ਦਰਸ਼ਕਾਂ ਨੂੰ ਉਹਨਾਂ ਲਈ ਲਾਭਕਾਰੀ ਹੋਣ, ਵੀ ਉਹ ਐਦਾਂ ਦੀ ਸਮੱਸਿਆਵਾਂ ਉਹਨਾਂ ਤੱਕ ਆਵੇ ਹੀ ਨਾ, ਉਹ ਇਸ ਸਟੇਜ ਤੇ ਪਹੁੰਚਣ ਹੀ ਨਾ, ਉਹ ਕੀ ਆਪਦੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੀ ਕਰਿਆ ਕਰਨ? ਜਿਵੇਂ ਜਿੱਥੇ ਤੱਕ ਮੇਰੀ ਨੌਲੇਜ ਹੈ ਵੀ ਯੋਗਾ ਕਰਨਾ ਚਾਹੀਦਾ ਹੈ ਨਾ, ਵੀ ਇਸ ਤੋਂ ਇਲਾਵਾ ਹੋਰ ਕੀ ਕੁਝ ਕਰ ਸਕਦੇ ਹਾਂ, ਖਾਣ ਪੀਣ ਤੇ ਕੀ ਧਿਆਨ ਦੇਣਾ ਚਾਹੀਦਾ ਜਿਸ ਦੇ ਕਰਕੇ ਤੁਹਾਡੀ ਮੈਂਟਲ ਹੈਲਥ ਜਿਹੜੀ ਹੈਗੀ ਉਹ ਬੈਟਰ ਰਹੇ?
ਖਾਣ ਪੀਣ ਦਾ ਜੀ, ਨਿਊਟ੍ਰੀਸ਼ੀਅਸ ਫੂਡ ਖਾਓ, ਜੰਕ ਫੂਡ ਅਵੋਇਡ ਕਰੋ। ਦੂਸਰੀ ਗੱਲ, ਸੋਸ਼ਲ ਮੀਡੀਆ ਜਿੰਨਾ ਕੁ ਜ਼ਰੂਰੀ ਹੈ ਉਨਾ ਕੁ ਕਰੋ। ਬਾਕੀ ਹਮੇਸ਼ਾ ਅਗਰ ਆਪਾਂ ਸੋਸ਼ਲ ਮੀਡੀਆ ਤੇ ਰਵਾਂਗੇ, ਵਾਈਟ ਲਾਈਟ, ਆਪਾਂ ਆਪਣੀ ਨੀਂਦ ਖਰਾਬ ਕਰਾਂਗੇ। ਜ਼ਿਆਦਾਤਰ ਫਿਜ਼ੀਕਲ ਐਕਟੀਵਿਟੀ ਕਰੋ, ਠੀਕ ਹੈ, ਉਹ ਯੋਗਾ ਐਕਟੀਵਿਟੀ ਰਿਲੈਕਸੇਸ਼ਨ ਦੇ ਵਿੱਚ ਆ ਜਾਂਦੀ ਹੈ। ਅਗਰ ਆਪਾਂ ਆਪਣੀ ਨੀਂਦ, ਬੇਸਿਕ ਹੈ ਆਪਣੀ ਬਾਇਓਰਿਦਮ ਜਿਹੜੀ ਕਿ ਨੀਂਦ ਹੈ, ਹੈ ਨਾ, ਨੀਂਦ ਨੂੰ ਪੂਰਾ ਰੱਖੋ, ਕਿਉਂਕਿ ਨੀਂਦ ਹਿੱਲੀ ਤਾਂ ਆਪਣੇ ਅੰਦਰ ਦੇ ਨਿਊਰੋ ਟਰਾਂਸਮਿਟਰਸ ਉਹ ਇੰਬੈਲੈਂਸ ਹੋ ਜਾਂਦੇ ਨੇ, ਉਹ ਇੰਬੈਲੈਂਸ ਹੋਣਗੇ, ਮਾਨਸਿਕ ਬਿਮਾਰੀਆਂ ਦੇ ਚਾਂਸ ਵੱਧ ਜਾਂਦੇ ਨੇ।
ਬਿਲਕੁਲ। ਸੋ ਇਹ ਸਨ ਪ੍ਰਿਅੰਕਾ ਜਿੰਦਲ, ਜਿਹੜੇ ਕਿ MBBS DNB psychiatry ਦੇ ਮਾਹਿਰ ਨੇ। ਇਹਨਾਂ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਹੈ ਜਿਹੜੀ ਅੱਜ ਕੱਲ੍ਹ ਰੋਜ਼ਮਰਰਾ ਦੀ ਜ਼ਿੰਦਗੀ 'ਚ ਲੋਕਾਂ 'ਚ ਜਿਹੜੀ ਸਮੱਸਿਆ ਆਉਂਦੀ ਹੈ, ਖਾਸ ਤੌਰ ਤੇ ਮਾਨਸਿਕ ਤੌਰ ਤੇ ਸਮੱਸਿਆਵਾਂ ਨਾਲ ਜਿਹੜੇ ਜੂਝ ਰਹੇ ਨੇ, ਉਹਨਾਂ ਲਈ ਇਹ ਖਾਸ ਤੌਰ ਤੇ ਅਸੀਂ ਅੱਜ ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਆਪਾਂ ਲੱਛਣ ਵੀ ਸਮਝੇ ਨੇ ਵੀ ਪੈਨਿਕ ਅਟੈਕ ਕੀ ਹੁੰਦਾ ਹੈ, depression ਦੀ ਅਸੀਂ ਡੂੰਘਾਈ ਤੱਕ ਗਏ ਹਾਂ, ਪੂਰੀ ਜਾਣਕਾਰੀ ਦਿੱਤੀ ਹੈ ਤੇ ਇਲਾਜ ਵੀ ਦੱਸਿਆ। ਰਾਜੀਵ ਸ਼ਰਮਾ, ਡੇਲੀ ਪੋਸਟ ਪੰਜਾਬੀ।